ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਸਰਕਾਰ ਨੇ ਜਾਰਜੀਆ ਸੂਬੇ ਦੇ ਵਿੱਚ Hyundai ਮੋਟਰ ਗਰੁੱਪ ਦੀ ਮੈਨੂਫੈਕਚਰਿੰਗ ਫੈਕਟਰੀ ਤੇ ਹੋਈ immigration ਦੀ ਵੱਡੀ ਰੇਡ ਤੋਂ ਬਾਅਦ ਹੋਰ ਕਾਰੋਬਾਰਾਂ ਨੂੰ ਵੀ ਨਿਸ਼ਾਨਾ ਬਣਾਉਣ ਦੀ ਯੋਜਨਾ ਦਾ ਐਲਾਨ ਕੀਤਾ ਹੈ। ਟਰੰਪ ਸਰਕਾਰ ਹੁਣ ਵਿਦੇਸ਼ੀ ਕੰਪਨੀਆਂ ਦੀਆਂ ਥਾਵਾਂ ਤੇ ਨਜ਼ਰ ਰੱਖੇਗੀ, ਜੋ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਆਪਣੀਆਂ ਫੈਕਟਰੀਆਂ ਦੇ ਵਿੱਚ ਕੰਮ ਦਿੰਦੀਆਂ ਨੇ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. White house ਦੇ ਬਾਰਡਰ ਜ਼ਾਰ ਟੌਮ ਹੋਮਨ ਨੇ ਅਮਰੀਕਾ ਦੇ ਇੱਕ ਨੈਸ਼ਨਲ ਟੀਵੀ ਚੈਨਲ ਤੇ ਐਲਾਨ ਕਰ ਦਿੱਤਾ ਹੈ ਕਿ ਸਰਕਾਰ ਹੁੰਡਈ ਕੰਪਨੀ ਤੇ ਕੀਤੀ ਇਮੀਗ੍ਰੇਸ਼ਨ ਰੇਡ ਤੋਂ ਬਾਅਦ ਰੁਕਣ ਵਾਲੀ ਨਹੀਂ। immigration ਫੈਡਰਲ ਏਜੰਸੀਆਂ ਹੋਰ ਵਰਕ ਪਲੇਸਿਸ ਤੇ ਜਾ ਕੇ immigration ਨਿਯਮਾਂ ਦੀ ਸਖਤੀ ਦੇ ਨਾਲ ਲਾਗੂ ਕਰਨ ਦੀ ਕਾਰਵਾਈ ਆਰੰਭ ਕਰੇਗੀ। ਟੌਮ ਹੋਮਨ ਨੇ ਸਾਫ਼ ਕਰ ਦਿੱਤਾ ਹੈ ਕਿ ਸਰਕਾਰ ਹਰ ਉਸ ਕੰਪਨੀ ਤੇ ਰੇਡ ਕਰੇਗੀ ਜੋ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਨੌਕਰੀਆਂ ਦਿੰਦੀਆਂ ਨੇ। 4 ਸਤੰਬਰ ਨੂੰ ਜਾਰਜੀਆ ਦੇ ਸਵਾਨਾ ਦੇ ਨਜ਼ਦੀਕ ਇਲਾਬੈਲ ਦੇ ਵਿੱਚ ਹੰਡਈ ਦੇ ਮੈਂਟਾ ਪਲਾਂਟ, ਜੋ ਇਲੈਕਟ੍ਰੋਨਿਕ ਵਾਹਨ ਤੇ ਬੈਟਰੀ ਨਿਰਮਾਣ ਦੀ ਇੱਕ ਸਾਈਟ ਹੈ, ਉਸ ਦੇ ਉੱਤੇ immigration ਦੀ ਰੇਡ ਹੋਈ, ਜਿਸ ਦੇ ਵਿੱਚ ICE ਅਤੇ ਹੋਮਲੈਂਡ ਸਿਕਿਉਰਿਟੀ ਇਨਵੈਸਟੀਗੇਸ਼ਨਸ ਨੇ ਵੱਡੀ ਕਾਰਵਾਈ ਕੀਤੀ। ਇਸ ਰੇਡ ਦੇ ਵਿੱਚ 475 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਸਾਊਥ ਕੋਰੀਆ ਦੇ ਨਾਗਰਿਕ ਸਨ। ਹੋਮਲੈਂਡ ਸਿਕਿਉਰਿਟੀ ਨੇ 20 ਸਾਲ ਦੇ ਇਤਿਹਾਸ ਦੇ ਵਿੱਚ ਇਹ ਸਭ ਤੋਂ ਵੱਡੀ single site work site enforcement ਕਾਰਵਾਈ ਕੀਤੀ ਸੀ। ਇਹ ਕਾਰਵਾਈ ਗੈਰਕਾਨੂੰਨੀ ਰੋਜ਼ਗਾਰ ਅਤੇ ਫੈਡਰਲ ਅਪਰਾਧਾਂ ਦੀ ਜਾਂਚ ਦੇ ਆਧਾਰ ਤੇ ਕੀਤੀ ਗਈ। ਟੌਮ ਹੋਮਨ ਨੇ ਕਿਹਾ ਕਿ ਕੁਝ ਕੰਪਨੀਆਂ ਗੈਰਕਾਨੂੰਨੀ ਪ੍ਰਵਾਸੀਆਂ ਨੂੰ ਘੱਟ ਤਨਖਾਹਾਂ ਤੇ ਜ਼ਿਆਦਾ ਕੰਮ ਕਰਵਾਉਂਦੀਆਂ ਨੇ ਅਤੇ ਅਮਰੀਕਾ ਦੇ ਨਾਗਰਿਕਾਂ ਨੂੰ ਨੌਕਰੀ ਦੇਣ ਦੇ ਵਿੱਚ ਕੋਈ ਦਿਲਚਸਪੀ ਨਹੀਂ ਦਿਖਾਉਂਦੀਆਂ, ਕਿਉਂਕਿ ਉਹਨਾਂ ਨੂੰ ਸਸਤੇ ਦੇ ਵਿੱਚ ਪ੍ਰਵਾਸੀ ਮਜ਼ਦੂਰ ਮਿਲ ਜਾਂਦੇ ਨੇ। ਰੇਡ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਵਿੱਚ ਕੁਝ ਨੇ ਸਰਹੱਦ ਗੈਰ ਕਾਨੂੰਨੀ ਢੰਗ ਦੇ ਨਾਲ ਪਾਰ ਕੀਤੀ ਸੀ, ਕੁਝ ਦੇ ਵੀਜ਼ਿਆਂ ਦੀ ਮਿਆਦ ਖਤਮ ਹੋ ਚੁੱਕੀ ਸੀ। ਇਸ ਤੋਂ ਇਲਾਵਾ ਕੁਝ ਲੋਕਾਂ ਦੇ ਕੋਲ ਸੈਲਾਨੀ ਤੇ ਵਪਾਰਕ ਵੀਜ਼ੇ ਸਨ, ਜੋ ਕੰਮ ਕਰਨ ਦੀ ਇਜਾਜ਼ਤ ਨਹੀਂ ਦਿੰਦੇ। ਉਧਰ ਦੂਜੇ ਪਾਸੇ ਟਰੰਪ ਸਰਕਾਰ ਦੀ ਸਖਤ immigration ਨੀਤੀ ਨੂੰ ਬਿਜ਼ਨਸ ਸੰਗਠਨ ਅਤੇ ਪ੍ਰਵਾਸੀ ਅਧਿਕਾਰ ਸੰਗਠਨਾਂ ਨੇ ਆਲੋਚਨਾ ਦਾ ਨਿਸ਼ਾਨਾ ਬਣਾਇਆ। ਉਹਨਾਂ ਦਾ ਕਹਿਣਾ ਹੈ ਕਿ ਅਮਰੀਕਾ ਦੇ ਖੇਤੀਬਾੜੀ, ਹਸਪਿਟੈਲਿਟੀ ਅਤੇ ਮੀਟ ਪੈਕਿੰਗ ਉਦਯੋਗ ਪ੍ਰਵਾਸੀਆਂ ਦੇ ਉੱਤੇ ਹੀ ਨਿਰਭਰ ਕਰਦੇ ਨੇ। ਅਜਿਹੀਆਂ ਰੇਡਸ ਦੇ ਨਾਲ ਇਹਨਾਂ ਉਦਯੋਗਾਂ ਦੇ ਉੱਤੇ ਮਾੜਾ ਅਸਰ ਪੈ ਸਕਦਾ ਹੈ। ਇਹ ਰੇਡ ਅਮਰੀਕਾ ਅਤੇ ਸਾਊਥ ਕੋਰੀਆ ਦੇ ਸੰਬੰਧਾਂ ਦੇ ਵਿੱਚ ਤਣਾਅ ਦਾ ਕਾਰਨ ਵੀ ਬਣੀ ਹੈ, ਕਿਉਂਕਿ ਹੰਡਾਈ ਅਤੇ ਦੱਖਣੀ ਕੋਰੀਆ ਅਮਰੀਕਾ ਦੇ ਮਹੱਤਵਪੂਰਨ ਸਹਿਯੋਗੀ ਨੇ। ਇਸ ਰੇਡ ਨੇ ਉਹਨਾਂ ਦੇ ਵਪਾਰਕ ਤੇ ਰਾਜਨੀਤਿਕ ਸਬੰਧਾਂ ਤੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਉਧਰ ਟੌਮ ਹੋਮਨ ਨੇ ਸੰਕੇਤ ਦਿੱਤਾ ਹੈ ਕਿ ਸਰਕਾਰ ਅਜਿਹੀਆਂ ਹੋਰ ਕਾਰਵਾਈਆਂ ਨੂੰ ਵਧਾਵਾ ਦੇਵੇਗੀ, ਜਿਸ ਦੇ ਵਿੱਚ ਨੈਸ਼ਨਲ ਗਾਰਡ ਦੀ ਵਰਤੋਂ ਵੀ ਸ਼ਾਮਿਲ ਹੋ ਸਕਦੀ ਹੈ। ਇਹ ਕਾਰਵਾਈਆਂ ਅਮਰੀਕੀ ਅਰਥ ਵਿਵਸਥਾ, ਖਾਸ ਤੌਰ ਤੇ ਪ੍ਰਵਾਸੀਆਂ ਤੇ ਨਿਰਭਰ ਉਦਯੋਗਾਂ ਅਤੇ ਅਮਰੀਕਾ ਦੇ ਅੰਤਰਰਾਸ਼ਟਰੀ ਸਬੰਧਾਂ ਤੇ ਬਹੁਤ ਡੂੰਘਾ ਅਸਰ ਪਾ ਸਕਦੀਆਂ ਨੇ।
ਅਮਰੀਕਾ ਦੀ ਧਰਤੀ ਤੇ ਕੰਮ ਕਰ ਰਹੀਆਂ ਵਿਦੇਸ਼ੀ ਕੰਪਨੀਆਂ ਦੇ ਵਿੱਚ ਕਿਤੇ ਨਾ ਕਿਤੇ ਇਸ ਗੱਲ ਦਾ ਡਰ ਹੁਣ ਜ਼ਰੂਰ ਬੈਠ ਗਿਆ ਹੈ ਕਿ ਕਿਸੇ ਵੀ ਸਮੇਂ ਫੈਡਰਲ ਏਜੰਸੀਆਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੱਭਦੀਆਂ ਹੋਈਆਂ ਉਹਨਾਂ ਦੀਆਂ ਫੈਕਟਰੀਆਂ ਜਾਂ ਫਿਰ ਹੋਰ ਕੰਮ ਵਾਲੀਆਂ ਥਾਵਾਂ ਤੇ ਰੇਡ ਕਰਨ ਦੇ ਲਈ ਤਿਆਰ ਬੈਠੀਆਂ ਨੇ। ਅਜਿਹੀਆਂ ਕਾਰਵਾਈਆਂ ਕੰਪਨੀਆਂ ਦੇ ਆਪਣੇ ਕਾਨੂੰਨੀ ਮੁਲਾਜ਼ਮਾਂ ਨੂੰ ਵੀ ਗ੍ਰਿਫਤਾਰੀ ਦੇ ਘੇਰੇ ਹੇਠ ਲੈ ਸਕਦੀਆਂ ਨੇ। ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿੰਨੀਆਂ ਕੰਪਨੀਆਂ ਨੂੰ ਅਮਰੀਕਾ ਦੀਆਂ ਸਖਤ ਨੀਤੀਆਂ ਦਾ ਸੇਕ ਝੱਲਣਾ ਪਵੇਗਾ।